police ਨੇ ਕੀਤਾ ਸੀ jaspreet ਦਾ encounter. ਪਿੰਡ ਦੇ ਹੀ ਬੱਚੇ ਨੂੰ ਕਿਡਨੈਪ ਕਰਨ ਦੇ ਲੱਗੇ ਸੀ ilzam। ਹੁਣ ਨੌਜਵਾਨ ਤੇ ਬੱਚੇ ਦਾ ਪਰਿਵਾਰ ਹੋਏ ਆਹਮੋ ਸਾਹਮਣੇ। ਕਿਹਾ ਸਾਡੇ ਕੋਲ ਸਬੂਤ ਤੇ ਕਰਾਂਗੇ ਅਦਾਲਤ ਵਿੱਚ ਪੇਸ਼। ਕੁਝ ਸਮਾਂ ਪਹਿਲਾਂ jaspreet ਨਾਂ ਦੇ ਇੱਕ ਨੌਜਵਾਨ ਤੇ ਆਪਣੇ ਹੀ ਪਿੰਡ ਦੇ ਬੱਚੇ ਨੂੰ ਕਿਡਨੈਪ ਕਰਨ ਦੇ ilzam ਲੱਗੇ ਸੀ ਤੇ ਇਸ ਤੋਂ ਬਾਅਦ police ਵੱਲੋਂ ਉਸ ਦਾ encounter ਕਰ ਦਿੱਤਾ ਗਿਆ ਸੀ। ਹੁਣ ਮ੍ਰਿਤਕ ਨੌਜਵਾਨ jaspreet ਦਾ ਪਰਿਵਾਰ ਮੀਡੀਆ ਦੇ ਸਾਹਮਣੇ ਆਇਆ ਹੈ ਤੇ ਉਹਨਾਂ ਜਾਣਕਾਰੀ ਦਿੱਤੀ ਹੈ ਕਿ ਅਦਾਲਤ ਵਿੱਚ ਉਹਨਾਂ ਨੇ ਸੀਬੀਆਈ ਨੂੰ ਜਾਂਚ ਸੌਂਪਣ ਦੀ ਅਪੀਲ ਕੀਤੀ ਹੈ। ਮਾਤਾ-ਪਿਤਾ ਦਾ ਇਹ ilzam ਹੈ ਕਿ ਜਿਸ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਸ ਬੱਚੇ ਦੇ ਪਰਿਵਾਰ ਨੇ ਉਹਨਾਂ ਦੇ ਮੁੰਡੇ ਨੂੰ police ਨੂੰ ਪੈਸੇ ਦੇ ਕੇ ਮਰਵਾਇਆ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜੇਕਰ ਉਹਨਾਂ ਦੇ ਬੱਚੇ ਨੇ ਗਲਤੀ ਕੀਤੀ ਸੀ ਤਾਂ ਉਸ ਦੀ ਸਜ਼ਾ ਕਾਨੂੰਨ ਮੁਤਾਬਕ ਉਸ ਨੂੰ ਮਿਲਣੀ ਚਾਹੀਦੀ ਸੀ।
ਉਹਨਾਂ ਦੇ ਪੂਰੀ ਸਮੂਲਤ ਦਾ ਜੀ, ਉਹ ਤਾਂ ਟਰੇਸ ਹੋਣਗੇ, ਮੋਬਾਇਲ ਸਭ ਕੁਛ ਹੋਣਗੇ, ਉਹਨਾਂ ਕੋਲੇ ਪੈਸਾ ਹੀ ਬਹੁਤ ਆ ਜੀ। ਉਹਨਾਂ ਨੂੰ ਤਾਂ ਪੈਸਾ ਪਤਾ ਨਹੀਂ ਵੀ ਕਿੰਨੇ ਕੁ ਸਾਡੇ ਪਿੰਡ ਦੇ ਉਹਨਾਂ ਨੇ ਉਜਾੜੇ ਨੇ, ਵੀ ਜ਼ਮੀਨਾਂ ਕਿੰਨੇ ਦੀਆਂ ਖਰੀਦੀਆਂ ਨੇ ਉਹਨਾਂ ਨੇ ਜੀ। ਸਾਡਾ ਪਿੰਡ ਅੱਧਾ ਉਜਾੜਿਆ ਪਿਆ ਉਹਨਾਂ ਦਾ ਜੀ। ਪੈਸਾ ਉਹਨਾਂ ਨੂੰ ਪਤਾ ਵੀ ਕਿੱਥੋਂ ਆਇਆ, ਉਹਦੀ ਵੀ ਤਹਿਕੀਕਾਤ ਹੋਣੀ ਚਾਹੀਦੀ ਆ ਵੀ ਉਹਦੇ ਕੋਲੇ ਪੈਸਾ ਇੰਨਾ ਆਇਆ ਕਿੱਥੋਂ ਆ ਜੀ। 15 ਵਿੱਘੇ ਵਾਲੇ ਕੋਲੇ ਇੰਨਾ ਪੈਸਾ ਕਿੱਥੋਂ ਆ ਜੂ, ਇੰਨੀਆਂ ਕੋਠੀਆਂ ਹੋਰ ਕਿਵੇਂ ਖਰੀਦ ਜੂਗਾ ਜੀ।
ਹੁਣ ਤੁਹਾਡਾ ਕੀ ਆਰੋਪ ਕੀ ਆ?
ਆਰੋਪ ਆ, ਉਹਦੀ ਵੀ ਤਹਿਕੀਕਾਤ ਸਾਰੇ ਖਾਤਿਆਂ ਦੀ ਹੋਣੀ ਚਾਹੀਦੀ ਆ ਜੀ, ਪੈਸਾ ਕਿੱਥੋਂ ਆਉਂਦਾ ਕਿਵੇਂ।
jaspreet ਦੀ ਮਾਤਾ ਦਾ ਕਹਿਣਾ ਹੈ ਕਿ ਉਹਨਾਂ ਕੋਲ ਸਬੂਤ ਨੇ ਤੇ ਉਹ ਇਹਨਾਂ ਸਬੂਤਾਂ ਨੂੰ ਕਿਸੇ ਨੂੰ ਵੀ ਨਹੀਂ ਦੇਣਗੇ ਤੇ ਇਹ ਸਬੂਤ ਉਹ ਅਦਾਲਤ ਵਿੱਚ ਪੇਸ਼ ਕਰਨਗੇ।
ਤਾਂ ਇਨਸਾਫ ਚਾਹੀਦਾ, ਚਾਹੇ police ਵਾਲਿਆਂ ਨੇ ਕਰਿਆ ਚਾਹੇ ਇਹਨਾਂ ਨੇ ਕਰਵਾਇਆ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵੀ ਸਾਡਾ ਬੱਚਾ ਕਿਉਂ ਮਾਰਿਆ ਗਾ, ਕਿਉਂ ਫੜ ਲੈਂਦੇ, ਗਲਤੀ ਕਰ ਲਈ ਬੱਚੇ ਨੇ, ਠੀਕ ਆ, ਉਹਨੂੰ ਫੜਦੇ, ਫੜ ਕੇ ਉਹੋ ਜਿਹੀ ਸਜ਼ਾ ਦਿੰਦੇ।
ਸਾਨੂੰ ਤਾਂ ਬੱਚੇ ਦਾ ਇਨਸਾਫ ਚਾਹੀਦਾ, ਸਾਨੂੰ ਇਨਸਾਫ ਮਿਲਣਾ।
ਕਹਿੰਦੇ ਨੇ ਪੈਸੇ ਖਾਤਰ ਕਰਿਆ, ਵੀ ਇਹਨਾਂ ਨੂੰ ਪੈਸੇ ਦੀ ਲੋੜ ਸੀ। ਦੇਖੋ, ਅਸੀਂ ਬੱਚਾ ਭੇਜਿਆ, ਕਹਿੰਦੇ ਨੇ ਵੀ ਬੱਚਾ ਉਹਨਾਂ ਨੇ ਫੜ ਕੇ ਪੈਸੇ ਭੇਜਿਆ। ਅਸੀਂ ਕਿਸੇ ਤੋਂ 5 ਰੁਪਈਏ ਨਹੀਂ ਫੜੇ, ਕਿਸੇ ਰਿਸ਼ਤੇਦਾਰ ਤੋਂ ਵੀ 5 ਰੁਪਈਏ ਨਹੀਂ ਲਏ। ਅਸੀਂ ਬੱਚਾ ਆਪਦੇ ਸਿਰ 'ਤੇ ਭੇਜਿਆ। ਪਹਿਲਾਂ ਸਾਡੇ ਜ਼ਮੀਨ ਸੀ, ਅਸੀਂ ਜ਼ਮੀਨ ਵੇਚੀ ਸੀ ਜਦੋਂ, ਉਹਦੇ ਨਾਲ ਬੇਟੀ ਦਾ ਵਿਆਹ ਵੀ ਕਰਿਆ, ਬੱਚਾ ਵੀ ਬਾਹਰ ਤੋਰਿਆ, ਘਰ ਵੀ ਬਣਾਇਆ ਆਪਦਾ, ਠੀਕ ਹੈ ਜੀ। ਹੁਣ ਸਾਡੇ ਲਈ ਕਹਿੰਦੇ 1.5 ਕਿੱਲਾ ਜ਼ਮੀਨ ਆ ਵੀ ਉਹਨਾਂ ਲਈ ਕੋਈ ਇਸ ਟਾਈਮ ਸਾਡੀ 15 ਲੱਖ ਦੀ ਕਣਕ ਹੋਈ ਆ। ਜੇ ਅਸੀਂ ਵਿਆਹ ਕਰਨਾ ਸੀ ਆਪਦੇ ਸਿਰ 'ਤੇ ਕਰਦੇ ਸੀ, ਅਸੀਂ ਉਹਦੇ ਮੂਹਰੇ ਝੋਲੀ ਅੱਡਦੇ ਸੀ ਵੀ ਸਾਨੂੰ ਮਦਦ ਕਰਦੇ।
ਬਾਕੀ ਆ ਜ਼ਮੀਨ ਸਾਡੀ।
ਸਾਡਾ ਬੱਚਾ ਚਲਿਆ ਗਿਆ, ਉਹਨੇ ਸਾਡੀ ਮਦਦ ਕੀ ਕਰਨੀ ਸੀ, ਸਾਡੇ 'ਤੇ ਆਰੋਪ ਲਾ ਰਿਹਾ ਹੈਗਾ। ਠੀਕ ਆ, ਬੱਚੇ ਤੋਂ ਗਲਤੀ ਹੋ ਗਈ ਸੀ, ਮਾਫੀ ਹੁੰਦੀ, ਉਹਨੂੰ ਸਜ਼ਾ ਮਿਲ ਜਾਂਦੀ।
ਉਹ ਕਹਿੰਦਾ ਮੈਨੂੰ ਤਾਂ ਸਾਲ ਤੋਂ ਲੱਗਿਆ ਜਦੋਂ ਵੀ ਬੱਚੇ ਦਾ encounter jaspreet ਦਾ, ਉਹ ਕਹਿੰਦਾ ਮੈਂ ਉੱਥੇ ਗਿਆ ਨਹੀਂ।
ਨਹੀਂ ਵੀਰ ਜੀ, ਫੇਰ ਦੇਖੋ, ਜੇ ਸਾਡੇ ਲਵੇ ਪੈਸਾ ਸੀ ਤਾਂ ਹੀ ਅਸੀਂ ਜ਼ਮੀਨ ਗਹਿਣੇ ਲਈ ਸੀ ਉਹਦੇ ਨਾਲ ਰਲ ਕੇ। ਬਿਨਾਂ ਪੈਸੇ ਤੋਂ ਉਹ ਸਾਡੇ ਨਾਲ ਕਿਵੇਂ ਨੌ ਜ਼ਮੀਨ ਕਰਾ ਦਿੰਦਾ? ਬਿਨਾਂ ਪੈਸੇ ਤੋਂ ਕੋਈ ਇੱਕ ਪੈਸਾ ਵੀ ਦੇ ਦੂਗਾ?
ਨਾਲ ilzam ਕਿਸੇ ਤੇ ਅਸੀਂ ਕੋਈ ਨਹੀਂ ਲਾਉਂਦੇ, ਅਸੀਂ ਤਾਂ ਬੱਚੇ ਦਾ ਇਨਸਾਫ ਭਾਲਦੇ ਹਾਂ। ਜੇ ਉਹਨਾਂ ਤੇ ਨਹੀਂ, ਉਹਨਾਂ ਨੇ ਕਰਿਆ ਹੋਊ, ਆਪੇ ਸਾਨੂੰ ਇਨਸਾਫ ਮਿਲ ਜੂਗਾ। ਜਿਹਨੇ ਕਰਿਆ ਹੋਊ ਉਹਦੇ ਤੇ ਪਊ। ਅਸੀਂ ਜੇ police ਵਾਲਿਆਂ ਨੇ ਗਲਤ ਮਾਰਿਆ ਹੋਊ ਉਹਨਾਂ ਤੇ ਪੈ ਜੂ, ਜਿਹਦੇ ਨੇ ਕਰਿਆ ਹੋਊ ਅਸੀਂ ਤਾਂ ਕਹਿੰਦੇ ਹਾਂ ਵੀ ਜਿਹਨੇ ਕਰਿਆ ਉਹਦੇ ਤੇ ਪਵੇ।
ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸੀਬੀਆਈ 'ਚ ਅਸੀਂ ਜਾਂਚ ਤਾਂ ਹੀ ਭਾਲਦੇ ਵੀ ਸਾਨੂੰ ਇਨਸਾਫ ਮਿਲੇ ਸਾਡੇ ਬੱਚੇ ਦਾ, ਵੀ ਸਾਡੇ ਬੱਚੇ ਦਾ ਗਲਤ ਮਾਰਿਆ ਗਿਆ ਸਾਡਾ ਬੱਚਾ। ਸਾਡਾ ਬੱਚਾ ਮਾਰਨਾ ਨਹੀਂ ਸੀ ਉਹਨੂੰ, ਉਹਨੂੰ ਸਜ਼ਾ ਬਣਦੀ ਸਜ਼ਾ ਦੇ ਦਿੰਦੇ। ਠੀਕ ਆ ਵੀ ਸਾਡੇ ਬੱਚੇ ਨੂੰ ਉਹ ਕਹਿੰਦੇ ਨੇ, ਅਸੀਂ ਉਹਨਾਂ ਦੀ ਇਹ ਮੰਨ ਲੈਂਦੇ ਹਾਂ ਵੀ ਗਲਤੀ ਕਰ ਗਿਆ। ਜੇ ਉਹ ਬੱਚਾ ਗਲਤੀ ਕਰ ਗਿਆ, ਉਹਨੂੰ ਗਲਤੀ ਦੀ ਸਜ਼ਾ ਮਿਲਦੀ। ਉਹਨੂੰ ਇਹ ਥੋੜ੍ਹਾ ਵੀ ਗਲਤੀ ਤਾਂ ਕਰੀ ਇੰਨੀ ਕੁ ਸਜ਼ਾ ਮਿਲੇ ਇੱਕ ਐਡੀ। ਇਹ ਕੋਈ ਕਾਨੂੰਨ ਆ? ਫਿਰ ਅਦਾਲਤਾਂ ਕਾਹਦੀ ਖਾਤਰ ਬਣੀਆਂ ਨੇ? ਉਹ ਇੰਨੇ ਇੰਨੇ ਤਨਖਾਹਾਂ ਦਿੰਦੇ ਨੇ, ਇੰਨੇ ਬੰਦੇ ਰੱਖੇ ਹੋਏ ਨੇ, ਫਿਰ ਤਾਂ police ਫੜੇ ਫੜ ਕੇ ਜਿਹਦਾ ਚਿੱਤ ਕਰੇ ਮਾਰ ਦੇਵੇ।
ਇੱਕ ਗੱਲ ਵੀ
ਉਹ ਕਹਿੰਦਾ ਜਿੱਥੇ encounter ਹੋਇਆ, ਕਹਿੰਦੇ ਉੱਥੇ ਸਾਨੂੰ ਤਾਂ ਪਤਾ ਨਹੀਂ ਜਗ੍ਹਾ ਦਾ ਵੀ ਕਿੱਥੇ ਕੀ ਹੋਇਆ। ਉਹ ਕਹਿੰਦੇ ਉਹ ਇਹ ਦੂਸਰੇ
ਕਿਹਨਾਂ ਨੂੰ? ਜਗ੍ਹਾ ਦਾ ਤਾਂ ਹੁਣ ਆਪੇ ਹੀ ਸਾਰਾ ਕੁਝ ਪਤਾ ਲੱਗ ਜੂ। ਅਸੀਂ ਹਾਲੇ ਨਹੀਂ ਕੁਛ ਕੋਈ ਵੀ ਗੱਲ ਕਰਦੇ, ਉਹ ਤਾਂ ਕੋਰਟ 'ਚ ਸਬੂਤ ਅਸੀਂ ਸਾਰੇ ਦੇਣੇ।
ਸਾਰੇ ਕੋਰਟ 'ਚ ਸਬੂਤ ਦਓਗੇ?
ਇਹ ਸਬੂਤ ਅਸੀਂ ਹਾਲੇ ਕਿਸੇ ਨੂੰ ਨਹੀਂ ਦੇਣੇ, ਨਾ ਸੋਨੂੰ ਦੇਣੇ, ਨਾ ਕਿਸੇ ਪਿੰਡ ਦੇ ਬੰਦੇ ਨੂੰ ਦੇਣੇ ਨੇ। ਉਹ ਸਬੂਤ ਦੇਵਾਂਗੇ ਅਸੀਂ, ਜਿਹੜੇ ਅਸਲੀ ਸਬੂਤ ਨੇ ਉਹ ਕੋਰਟ 'ਚ ਦੇਵਾਂਗੇ।
ਬੱਚੇ ਦੇ ਪਰਿਵਾਰ ਨੇ ਵੀ ਸੱਦੀ ਪਿੰਡ ਵਿੱਚ ਪੰਚਾਇਤ। ਮਾਮਲਾ malerkotla ਦੇ ਪਿੰਡ ਸੀਹਾਂ ਦੌਦ ਦਾ ਹੈ, ਜਿੱਥੇ ਕਿ ਇੱਕ ਛੋਟਾ ਬੱਚਾ ਕਿਡਨੈਪ ਹੋਇਆ ਸੀ ਤੇ ਉਸ ਬੱਚੇ ਦਾ ਪਰਿਵਾਰ ਵੀ ਹੁਣ ਮੀਡੀਆ ਦੇ ਸਾਹਮਣੇ ਆਇਆ ਹੈ ਤੇ ਉਹਨਾਂ ਵੱਲੋਂ ਪਿੰਡ ਦੇ ਹੀ ਗੁਰੂ ਘਰ ਦੇ ਵਿੱਚ ਪੰਚਾਇਤ ਬੁਲਾਈ ਗਈ ਹੈ। ਤੇ ਬੱਚੇ ਦੇ ਪਿਤਾ ਤੇ ਦਾਦੇ ਦਾ ਇਹ ਕਹਿਣਾ ਹੈ ਕਿ police ਦੀ ਕਾਰਵਾਈ ਨਾਲ ਉਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ ਹੈ ਤੇ ਉਹਨਾਂ ਨੇ ਨੌਜਵਾਨ jaspreet ਨੂੰ ਮਰਵਾਉਣ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਤੇ ਬੱਚੇ ਦੇ ਦਾਦੇ ਦੇ ਮੁਤਾਬਿਕ ਉਹਨਾਂ ਨੂੰ ਤਾਂ ਇਹ ਵੀ ਨਹੀਂ ਸੀ ਪਤਾ ਕਿ ਉਹਨਾਂ ਦੇ ਹੀ ਪਿੰਡ ਦਾ ਨੌਜਵਾਨ ਬੱਚੇ ਦਾ ਅਗਵਾਕਾਰ ਹੈ ਤੇ police ਨੇ ਉਸ ਨੂੰ ਹੀ ਗ੍ਰਿਫਤਾਰ ਕੀਤਾ ਹੈ।
ਬਿਲਕੁਲ ਜੀ, ਪੈਸਿਆਂ ਲਈ ਸਭ ਤੋਂ ਪੈਸੇ ਮੰਗੇ ਨੇ, ਪੈਸਿਆਂ ਲਈ ਇਹ ਕੀਤਾ, ਹੋਰ ਤਾਂ ਕੋਈ ਮਤਲਬ ਮਸਲਾ ਨਹੀਂ। ਸਾਡਾ ਪਿਆਰ ਹੈ, ਵਧੀਆ ਪਿਆਰ ਸੀ।
ਕਿਹਾ ਜਾਂਦਾ ਵੀ ਪਾਠ।
ਨਹੀਂ ਜੀ, ਉਹੀ ਕਹਿੰਦਾ, ਬੱਚੇ ਨੂੰ ਅਸੀਂ ਪੁੱਛਿਆ ਸੀ, ਕਹਿੰਦਾ ਵੀ ਨਹੀਂ ਕੋਈ ਪਾਠ ਨਹੀਂ ਕਰਾਇਆ ਜੀ ਕਹਿੰਦਾ। ਤੇ ਰੱਖਿਆ ਉਹਨੂੰ, ਗੱਲ ਇਹ ਆ ਵੀ ਰਾਤ ਨੂੰ ਗੱਡੀ 'ਚ ਰੱਖਿਆ ਤੇ ਜਦ ਰਾਤ ਨੂੰ ਲੈ ਗਏ ਨੇ ਇੱਥੋਂ, ਮਤਲਬ ਹਨੇਰਾ, ਜਦੋਂ ਅਸੀਂ ਮਗਰ ਪੈ ਗਏ ਹਾਂ, ਜਦ ਦਿਨ ਸੀ ਥੋੜ੍ਹਾ ਜਿਹਾ, 6:15 ਵਜੇ ਤੇ ਉਦੋਂ ਬਾਅਦ ਥੋੜ੍ਹੀ ਦੇਰ ਬਾਅਦ ਹਨੇਰਾ ਹੋ ਗਿਆ। ਜਾ ਕੇ ਬੱਚੇ ਨੂੰ ਪਤਾ ਨਹੀਂ ਕੀ ਕੋਈ ਗੋਲੀ ਦੇਤੀ ਜਾਂ ਕਹਿੰਦੇ ਨੇ ਬੁਖਾਰ ਵੀ ਹੋਇਆ ਤੇ ਬੁਖਾਰ ਦੀ ਦੇਤੀ ਜਾਂ ਕੋਈ ਨਸ਼ੇ ਦੀ ਦੇਤੀ। ਬੱਚਾ ਤਾਂ ਫਿਰ ਸੌਂ ਗਿਆ, ਉਹਨੂੰ ਕੁਝ ਨਹੀਂ ਖਾਣ ਪੀਣ ਨੂੰ ਦਿੱਤਾ। ਅਸੀਂ ਪੁੱਛਿਆ ਸੀ ਵੀ ਖਾਣ ਪੀਣ ਨੂੰ ਕੋਈ ਦਿੱਤਾ ਤੈਨੂੰ ਕੋਈ ਰਾਤ ਨੂੰ ਜਾਂ ਹੋਰ, ਕਹਿੰਦਾ ਨਹੀਂ।
ਕੀ ਕੋਈ ਤੁਹਾਡੇ ਤੋਂ ਵੀ ਖਤਰਾ ਉਹਨਾਂ ਨੂੰ?
ਖਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ, ਹੁਣ ਖਤਰਾ ਤਾਂ ਸਾਨੂੰ ਆ। ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ। ਹੁਣ ਮਤਲਬ ਖਤਰਾ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ। ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਆਪਦੀ ਵੀ ਚਿੰਤਾ ਰਹਿਣੀ ਆ ਵੀ ਕੀ ਸਾਡੇ ਨਾਲ ਕਰ ਦੇਣ। ਚਿੰਤਾ ਤਾਂ ਸਾਨੂੰ ਆ, ਉਹਨਾਂ ਨੂੰ ਕੀ ਖਤਰਾ। ਦੇਖੋ ਇਹ ਤੁਸੀਂ ਦੇਖੋ ਵੀ ਜਦੋਂ ਆਮ ਕਹਿ ਰਹੇ ਨੇ ਸਰੇਆਮ ਵੀ ਬੱਚਾ ਸਾਡਾ ਵੀ ਪੈਸੇ ਦੇ ਕੇ ਮਰਵਾਇਆ, ਹਾਲਾਂਕਿ ਸਾਡੇ ਤੇ ਦੋਸ਼ ਲਾ ਰਹੇ ਨੇ ਵੀ ਸਾਨੂੰ ਇਹਦੇ 'ਚ ਮਤਲਬ ਅਸੀਂ ਗੁਰੂ ਘਰ ਦੇ ਵਿੱਚ ਬੈਠਾ ਮੈਂ ਮੈਂ ਤਾਂ ਕਹਿੰਦਾ ਵੀ ਮੈਂ ਸਹੁੰ ਖਾ ਕੇ ਕਹਿ ਸਕਦਾ ਵੀ ਸਾਨੂੰ ਕੋਈ ਪਤਾ ਹੀ ਨਹੀਂ ਸੀ ਉਹਦਾ ਵੀ jaspreet ਉਸ ਵੇਲੇ ਤੱਕ, ਜਦੋਂ ਤੱਕ ਸ਼ਾਮ ਤੱਕ ਵੀ ਉਹ ਹੈ ਵੀ ਅਸੀਂ ਪੈਸੇ ਦੇਣੇ ਤਾਂ ਦੂਰ ਦੀ ਗੱਲ ਹੈ, ਵੀ ਅਸੀਂ ਮਰਵਾਉਣਾ ਕਿਉਂ ਸੀ। ਜੇ ਸਾਨੂੰ ਪਤਾ ਵੀ ਲੱਗ ਜਾਂਦਾ ਵੀ ਇਹ ਮੁੰਡਾ jaspreet ਆ ਸਾਡਾ, ਤਾਂ ਮੈਂ ਇਹਨਾਂ ਕੋਲੇ ਆਪੇ ਜਾ ਕੇ ਕਹਿੰਦਾ ਜੀ ਵੀ ਤੁਸੀਂ ਆਹ ਹੋ ਗਈ ਭਾਈ, ਆਪਣੇ ਬੱਚੇ ਤੋਂ ਗਲਤੀ ਹੋ ਗਈ, ਤੁਸੀਂ ਜਾਓ ਇਸ ਤਰ੍ਹਾਂ ਲਿਆਓ ਬੱਚੇ ਨੂੰ, ਵੀ ਕੋਈ ਗੱਲ ਨਹੀਂ, ਗਲਤੀ ਕਰ ਲਈ, ਨਵੀਂ ਉਮਰ ਆ ਬੱਚੇ ਦੀ, ਕੋਈ ਗੱਲ ਨਹੀਂ, ਮੈਂ ਤਾਂ ਆਪ ਕਹਿ ਦੇਣਾ ਸੀ।
ਕਿਹਾ ਸਾਨੂੰ ਡਰ ਤੇ ਅਸੀਂ ਬੱਚੇ ਵੀ ਬਾਹਰ ਨਹੀਂ ਭੇਜ ਸਕਦੇ। ਬੱਚੇ ਦੇ ਦਾਦੇ ਦਾ ਇਹ ਵੀ ਕਹਿਣਾ ਹੈ ਕਿ ਮ੍ਰਿਤਕ jaspreet ਦੇ ਪਰਿਵਾਰ ਨੂੰ ਖਤਰਾ ਨਹੀਂ ਹੈ, ਬਲਕਿ ਖਤਰਾ ਉਹਨਾਂ ਦੇ ਪਰਿਵਾਰ ਨੂੰ ਹੈ ਤੇ ਉਹ ਡਰ ਦੇ ਮਾਰੇ ਆਪਣੇ ਬੱਚੇ ਨੂੰ ਵੀ ਬਾਹਰ ਖੇਡਣ ਤੱਕ ਨਹੀਂ ਭੇਜ ਸਕਦੇ ਕਿਉਂਕਿ ਉਸ ਨਾਲ ਕੁਝ ਵੀ ਹੋ ਸਕਦਾ ਹੈ।
ਖਤਰੇ ਵਾਲੀ ਗੱਲ ਤਾਂ ਜੀ ਉਹਨਾਂ ਨੂੰ ਸਾਡੇ ਤੋਂ ਕੀ ਖਤਰਾ, ਹੁਣ ਖਤਰਾ ਤਾਂ ਸਾਨੂੰ ਆ। ਸਾਡੇ ਤੇ ਉਹ ਦੋਸ਼ ਲਗਾ ਰਹੇ ਨੇ ਵੀ ਪੈਸੇ ਦੇ ਕੇ ਸਾਡਾ ਮੁੰਡਾ ਮਰਵਾਤਾ ਇਹਨਾਂ ਨੇ। ਹੁਣ ਮਤਲਬ ਖਤਰਾ ਤਾਂ ਸਾਨੂੰ ਹੋ ਗਿਆ ਵੀ ਸਾਡਾ ਕੋਈ ਨੁਕਸਾਨ ਕਰ ਸਕਦੇ ਨੇ। ਹੁਣ ਅਸੀਂ ਬੱਚੇ ਨੂੰ ਪਿੰਡ 'ਚ ਕੋਈ ਖੇਡਣ ਨਹੀਂ ਭੇਜ ਸਕਦੇ ਤੇ ਮਤਲਬ ਹਰ ਵਕਤ ਸਾਨੂੰ ਆਪਦੀ ਵੀ ਚਿੰਤਾ ਰਹਿਣੀ ਹੈ ਵੀ ਕੀ ਸਾਡੇ ਨਾਲ ਕਰ ਦੇਣ। ਚਿੰਤਾ ਤਾਂ ਸਾਨੂੰ ਆ, ਉਹਨਾਂ ਨੂੰ ਕੀ ਖਤਰਾ ਦੇਖੋ।
ਖੈਰ, ਹੁਣ ਆਉਣ ਵਾਲੇ ਸਮੇਂ ਵਿੱਚ ਇਹ ਦੇਖਣਾ ਹੋਵੇਗਾ ਕਿ ਮ੍ਰਿਤਕ jaspreet ਦੇ ਪਰਿਵਾਰ ਵੱਲੋਂ ਅਦਾਲਤ ਵਿੱਚ ਕੀਤੀ ਗਈ ਅਪੀਲ ਨੂੰ ਅਦਾਲਤ ਕਿਸ ਨਜ਼ਰੀਏ ਨਾਲ ਵੇਖਦੀ ਹੈ ਤੇ ਆਉਣ ਵਾਲੇ ਸਮੇਂ ਵਿੱਚ ਇਹ ਕੇਸ ਸੀਬੀਆਈ ਦੇ ਹਵਾਲੇ ਹੁੰਦਾ ਹੈ ਜਾਂ ਨਹੀਂ। Jagbani ਟੀਵੀ ਲਈ ਰਵੀ ਖਾਨ ਦੀ ਰਿਪੋਰਟ।